ਦੇਖੋ, ਸੰਕੇਤ ਇਹ ਲੱਗਦੇ ਆ ਕਿ ਭਗਵੰਤ ਮਾਨ ਸਰਕਾਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਇਸ਼ਾਰੇ ਤੇ ਪੰਜਾਬ ਨੂੰ ਪੁਲਿਸ ਸਟੇਟ 'ਚ ਤਬਦੀਲ ਕਰਨ ਦੇ ਰਸਤੇ ਵੱਲ ਨੂੰ ਤੁਰੀ ਹੋਈ ਹੈ। ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੇ ਸੰਕੇਤ ਆ ਰਹੇ ਸੀ। ਅੱਜ ਇੱਕ ਪਾਸੇ ਨੈਗੋਸੀਏਸ਼ਨ ਹੈ, 4 ਮਈ ਦੀ ਅਗਲੀ ਮੀਟਿੰਗ ਰੱਖੀ ਗਈ ਹੈ ਔਰ ਇਸ ਸਭ ਦੇ ਬਾਵਜੂਦ ਕਿਸਾਨ ਆਗੂਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਔਰ ਇੱਦਾਂ ਦੀਆਂ ਖਬਰਾਂ ਨੇ ਕਿ ਸ਼ੰਭੂ ਤੇ ਖਨੌਰੀ ਵਿਖੇ ਵੱਡੀ ਪੁਲਿਸ ਕਾਰਵਾਈ ਹੈ ਜਿਹੜੀ ਉਹ ਕੀਤੇ ਜਾਣ ਦੀ ਸ਼ੰਕਾ ਆ ਜਾਂ ਹੋ ਸਕਦਾ ਸ਼ੁਰੂ ਕੀਤੀ ਹੋਵੇ। ਸੰਯੁਕਤ ਕਿਸਾਨ ਮੋਰਚਾ, ਕਿਰਤੀ ਕਿਸਾਨ ਯੂਨੀਅਨ ਇਸ ਦੀ ਨਿਖੇਧੀ ਕਰਦੀ ਹੈ ਪੁਰਜੋਰ ਸ਼ਬਦਾਂ 'ਚ ਔਰ ਇਹ ਅਸੀਂ ਸਮਝਦੇ ਹਾਂ ਕਿ ਵੀ ਇਹ ਗਲਤ ਪਾਸੇ ਨੂੰ ਤੁਰੀ ਹੈ ਪੰਜਾਬ ਦੀ ਸਰਕਾਰ। ਇਸ ਦਾ ਸਿਆਸੀ ਨੁਕਸਾਨ ਭਗਵੰਤ ਮਾਨ ਸਰਕਾਰ ਨੂੰ ਹੋਣਾ ਔਰ ਉਹ ਇਸ ਢੰਗ ਨਾਲ, ਜ਼ਬਰ ਦੇ ਢੰਗ ਨਾਲ ਕਿਸਾਨ ਲਹਿਰ ਨੂੰ ਕੁਚਲਿਆ ਨਹੀਂ ਜਾ ਸਕਦਾ, ਜ਼ਬਰ ਰੋਸ ਨੂੰ ਹੋਰ ਵਧਾਊਗਾ।
ਜੀ, ਤਾਂ ਅਗਲੀ ਰਣਨੀਤੀ ਆ ਜਿਹੜੀ ਜੀ ਉਹ ਕਦੋਂ ਤੱਕ ਲੱਗਦਾ ਸੰਭਾਵਨਾ ਬਣ ਜੂ, ਤਾਂ ਕੀ ਕਿਸਾਨੀ ਦਾ ਹੁਣ ਕੀ ਮੂਡ ਹੋਊਗਾ ਜੀ, ਇਸ ਤੇ ਕੀ ਰਿਐਕਸ਼ਨ ਹੋਊਗਾ?
ਦੇਖੋ, ਇਹ ਹਾਲ ਦੀ ਘੜੀ ਤਾਂ ਅਸੀਂ ਇਹ ਸਾਰੀ ਸਥਿਤੀ ਨੂੰ ਦੇਖ ਰਹੇ ਹਾਂ, ਗਹਿਰਾਈ ਨਾਲ ਇਸ ਤੇ ਨਿਗਾਹ ਵੀ ਰੱਖ ਰਹੇ ਹਾਂ ਔਰ ਜੋ ਮੋਟੇ ਰੂਪ 'ਚ ਹਾਲੇ ਅਸੀਂ ਇਹਦੀ ਨਿਖੇਧੀ ਕੀਤੀ ਹੈ। ਅਸੀਂ ਆਪਣੀ 26 ਤਰੀਕ ਦੇ ਚੰਡੀਗੜ੍ਹ ਦੇ ਜਿਹੜਾ ਵਿਧਾਨ ਸਭਾ ਦੇ ਬਜਟ ਇਜਲਾਸ ਵੇਲੇ ਜੋ ਅਸੀਂ ਇੱਕ ਦਿਨ ਦਾ ਪ੍ਰੋਟੈਸਟ ਰੱਖਿਆ ਉੱਥੇ, ਉਸ ਦੀ ਤਿਆਰੀ 'ਚ ਰੁੱਝੇ ਹੋਏ ਹਾਂ। ਬਾਕੀ ਕੀ ਪ੍ਰਸਥਿਤੀਆਂ ਵਿਕਸਿਤ ਹੁੰਦੀਆਂ ਤਾਂ ਉਸ ਮੁਤਾਬਕ ਅਗਲੀ ਚੀਜ਼ ਵਿਉਂਤਾਂਗੇ, ਪਰ ਹਾਲੇ ਤੱਕ ਜੋ ਹੈਗਾ ਕਿ ਜ਼ਬਰ ਦੀ ਨਿਖੇਧੀ ਹੈ ਔਰ ਇੱਕ ਕਿਸਮ ਨਾਲ ਜਿਹੜਾ ਪੰਜਾਬ ਨੂੰ ਖੁੱਲ੍ਹੀ ਜੇਲ੍ਹ 'ਚ ਤਬਦੀਲ ਕਰਨ ਦਾ ਜਿਹੜਾ ਰਾਹ ਚੁਣਿਆ, ਇਹ ਰਾਹ ਭਗਵੰਤ ਮਾਨ ਦੇ ਸਿਆਸੀ ਕਬਰ ਪੁੱਟਣ ਦਾ ਰਾਹ ਬਣੂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਮਿਹਰਬਾਨੀ।